ਇੱਧਰ ਬਾਸਕਟਬਾਲ ਦਾ ਗਰਾਊਂਡ। ਓਏ, ਇੱਧਰ ਰੇਤਾ ਸਿੱਟਿਆ ਹੋਇਆ ਵਿੱਚ ਉਹਦੇ ਸੈਂਡ, ਫੁੱਟਬਾਲ ਦਾ ਗਰਾਊਂਡ। ਆਹ ਥੱਲੇ ਵੀ ਬੱਚਿਆਂ ਲਈ ਬਣਾਇਆ ਹੋਇਆ। ਸਾਰੇ ਬੱਚੇ ਖੇਡ ਰਹੇ ਨੇ ਅੱਜ ਦੇਖ, ਐਤਵਾਰ ਕਰਕੇ ਧੁੱਪ ਦਾ ਦਿਨ ਲੱਗਿਆ, ਸਾਰੇ ਮਸਤੇ ਫਿਰਦੇ ਨੇ। ਮਸਾਂ ਮਸਾਂ ਲੱਗਦੀ ਹੈ ਧੁੱਪ ਤਾਂ ਇੱਥੇ ਠੰਡ 'ਚ ਕਦੇ ਕਦੇ। ਆਹ ਦੇਖੋ ਸਹੂਲਤਾਂ ਦੇਖੋ, ਸਾਰਾ ਕੁਝ ਫ੍ਰੀ ਦਾ, ਐਵਰੀਥਿੰਗ, ਹਰ ਚੀਜ਼ ਮਿਲੂਗੀ ਬੱਚਿਆਂ ਦੇ ਖੇਡਣ ਦੀ। ਸਲਾਈਡ ਹੋ ਗਿਆ, ਪੌੜੀ ਤੇ ਚੜ੍ਹਨਾ ਜਾਂ ਝੂਟੇ ਅੱਡੋ ਅੱਡ ਤਰ੍ਹਾਂ ਦੇ, ਹਰ ਚੀਜ਼ ਮਿਲਦੀ ਆ ਬੱਚਿਆਂ ਦੇ ਖੇਡਣ ਵਾਲੀ। ਕੋਈ ਆਪਣੀ ਫੁੱਟਬਾਲ ਨਾਲ ਕਿਤੇ ਖੇਡਦਾ ਫਿਰਦਾ, ਕੋਈ ਸਲਾਈਡ ਤੇ, ਛੋਟੇ ਬੱਚੇ ਉੱਧਰ, ਉਹ ਛੋਟੇ ਬੱਚਿਆਂ ਵਾਲਾ ਏਰੀਆ ਆ ਗਿਆ, ਦਿਖਾਉਣਾ ਮੈਂ। ਆਹ ਦੇਖ, ਕੋਈ ਸਾਈਕਲ ਚਲਾਉਂਦੇ ਫਿਰਦੇ ਨੇ। ਰੋਡ ਸਾਰੇ ਸਾਈਕਲਾਂ ਸੂਕਲਾਂ ਚਲਾਉਣ ਵਾਸਤੇ ਬਣੇ ਨੇ। ਆਹ ਚਲਾਉਂਦੀ ਨਹੀਂ ਹੈਗੀ ਮੈਡਮ ਆਪਣੇ ਵਾਲੀ, ਇੱਦੀ ਰੋੜੀ ਫਿਰਦੀ ਆ। ਇੱਧਰ ਨੂੰ ਲਿਆ, ਮੈਨੂੰ ਵਜਨੀ ਚੁਕਾਇਆ ਸੀਰਤ ਤਾਂ ਇਹਦਾ ਤਾਂ ਚਲਾਉਂਦੀ ਤਾਂ ਹੈ ਨਹੀਂ। ਠੀਕ ਮੈਂ ਇੱਧਰ ਆ ਜਾ। ਆ ਵਿੱਚ ਬਜ਼ੁਰਗ ਬੈਠੇ ਨੇ, ਕੋਈ ਦੇਸੀ ਬੈਠਾ ਆਪਣਾ ਬਾਬਾ, ਐ ਟਾਈਮ ਪਾਸ ਕਰਦੇ ਨੇ ਬਜ਼ੁਰਗ। ਉਹ ਬੈਠਾ ਦੇਸੀ। ਬਜ਼ੁਰਗਾਂ ਦੇ ਬੈਠਣ ਨੂੰ ਥਾਂ ਥਾਂ ਤੇ ਬਿੰਨ ਲੱਗੇ ਨੇ ਗੰਦ ਪਾਉਣ ਨੂੰ, ਥਾਂ ਥਾਂ ਤੇ ਟੇਬਲ ਲੱਗੇ ਨੇ ਬੈਠਣ ਨੂੰ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਸਾਰਾ ਨਜ਼ਾਰਾ ਫਿਰ ਕੇ ਅੱਜ, ਅੱਗੇ ਜਾ ਕੇ ਹੋਰ ਬਣਾਉਂਦੇ ਆ ਥੋੜ੍ਹੀ।